ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਦੇ ਕਾਰਨ ਡੈਮਾਂ ਦੇ ਵਿੱਚ ਪਾਣੀ ਲਗਾਤਾਰ ਭਰਦੇ ਦੌਰਾਨ ਡੈਮਾਂ ਦੇ ਵੱਲੋਂ ਪਾਣੀ ਛੱਡਿਆ ਜਾ ਰਿਹਾ ਹੈ। ਟੀਮਾਂ ਜਿਹੜੀਆਂ ਅਲਰਟ ਤੇ ਰੱਖੀਆਂ ਗਈਆਂ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ 20 ਤੋਂ ਲੈ ਕੇ 24 ਤਰੀਕ ਤੱਕ ਜਿਹੜੇ ਕੀ ਹੈ ਔਰੇਂਜ ਯੈਲੋ ਅਲਰਟ ਜਿਹੜੇ ਕੀ ਹੈ ਜਾਰੀ ਕੀਤਾ ਗਿਆ। ਬਰਸਾਤ ਹੋ ਸਕਦੀ ਹੈ, ਭਾਰੀ ਬਰਸਾਤ ਹੋ ਸਕਦੀ ਹੈ, ਮੌਸਮ ਦੇ ਵਿੱਚ ਕਰਵਟ ਆ ਸਕਦੀ ਹੈ ਤੇ ਲਗਾਤਾਰ ਜਿਹੜੀ ਕੀ ਹੈ ਪਿੰਡਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜੇ ਪਾਣੀ ਜਿਹੜੇ ਕੀ ਹੈ ਵਧਿਆ ਨਜ਼ਰ ਆ ਰਿਹਾ। ਤੇ ਅੱਜ ਹੀ ਜਿਹੜੇ ਕੀ ਹੈ ਪੌਂਗ ਡੈਮ ਦੇ ਜਿਹੜੇ ਕੀ ਹੈ ਦੁਬਾਰਾ ਜਿਹੜੀ ਕੀ ਹੈ ਕਿੰਨਾ ਕੁ ਕਿਊਸਿਕ ਪਾਣੀ ਜਿਹੜੀ ਕੀ ਹੈ ਛੱਡਿਆ ਗਿਆ ਹੈ ਤੇ ਲਗਾਤਾਰ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਨਜ਼ਰ ਆ ਰਿਹਾ, ਲੋਕ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ। ਜੇਕਰ ਗੱਲ ਕਰੀਏ ਪੰਜਾਬ ਦੇ Ludhiana ਦੀ, Ludhiana ਦੇ ਵਿੱਚ ਇਹੋ ਜਿਹਾ ਕੋਈ ਵੀ ਮੰਜ਼ਰ ਜਿਹੜਾ ਕਿ ਨਹੀਂ ਦਿਖਾਈ ਦੇਣ ਨੂੰ ਮਿਲ ਰਿਹਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ। ਕੱਲ ਆਪ ਜਾ ਕੇ ਡੀਸੀ ਹਿਮਾਂਸ਼ੂ ਜੈਨ ਜੀ ਨੇ ਉੱਥੇ ਜਾ ਕੇ ਮੁਆਇਜ਼ਾ ਕੀਤਾ, ਉਹਨਾਂ ਲੋਕਾਂ ਨੂੰ ਸਮਝਾਇਆ, ਪਿੰਡਾਂ ਵਾਸੀਆਂ ਨੂੰ ਡਰਿਲ ਦੀ ਇੱਕ ਪ੍ਰਕਿਰਿਆ ਦੱਸੀ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਉੱਥੇ ਇੱਕ ਜੀਸੀਬੀ ਖੜੀ ਰਹੇਗੀ, ਜੇਕਰ ਪਾਣੀ ਦਾ ਪੱਧਰ ਵੱਧਦਾ ਤੇ ਪਾਣੀ ਪੱਧਰ ਨੂੰ ਉਸ ਮਿੱਟੀ ਦੇ ਜਿਹੜੇ ਥੈਲੇ ਹੁੰਦੇ ਨੇ ਉਸ ਨੂੰ ਕਿਸ ਤਰ੍ਹਾਂ ਥੱਲੇ ਰੱਖਣਾ ਵਾ ਤੇ ਕਿਸ ਤਰ੍ਹਾਂ ਲੋਕਾਂ ਦਾ ਬਚਾਅ ਕਰਨਾ ਵਾ, ਲੋਕਾਂ ਨੇ ਆਪਣਾ ਕਿਸ ਤਰ੍ਹਾਂ ਬਚਾਅ ਕਰਨਾ ਵਾ। ਸਾਰੀ ਗੱਲਬਾਤ ਜਿਹੜੀ ਕੀ ਹੈ ਹੁਣ ਅੱਜ ਡੀਸੀ ਸਾਹਿਬ ਕੋਲ ਸੁਣਦੇ ਆ ਕੀ ਉਹਨਾਂ ਦਾ ਕਹਿਣਾ। ਰੋਲ ਸਰ, ਹੜ੍ਹਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਵਾ Ludhiana ਪ੍ਰਸ਼ਾਸਨ ਵੱਲੋਂ ਅਤੇ ਲੱਗਦੇ Ludhiana ਦੇ ਪਿੰਡ ਦੇ ਵਿੱਚ ਕੀ ਪ੍ਰਬੰਧ ਕੀਤੇ ਗਏ? ਕੱਲ ਤੁਸੀਂ ਦੌਰਾ ਵੀ ਕੀਤਾ।
ਨਹੀਂ, ਕੱਲ ਅਸੀਂ ਦੌਰਾ ਨਹੀਂ ਕੀਤਾ। ਕੱਲ ਅਸੀਂ ਮੌਕ ਡਰਿਲ ਵੀ ਕੀਤੀ ਹੈ ਵੀ ਜੇਕਰ ਕੋਈ ਇਦਾਂ ਦੇ ਹਾਲਾਤ ਬਣ ਜਾਂਦੇ ਆ ਤੇ ਸਾਡਾ ਕੀ ਰਿਸਪੌਂਸ ਹੋਏਗਾ। ਔਰ ਮੈਂ ਸਾਰੇ Ludhiana ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Everything is under control. ਜਿਹੜਾ ਵਾਟਰ ਲੈਵਲ ਹੈ ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ ਹੈ। 10,000 ਦੇ ਨੇੜੇ ਤੇੜੇ ਚੱਲ ਰਿਹਾ ਹੈ, ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ ਪੰਜ ਗੁਣਾ ਤੋਂ ਵੀ ਵੱਧ ਹੈਗਾ। ਤੇ ਨਥਿੰਗ ਟੂ ਵਰੀ। ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ ਉੱਥੇ ਜਿੱਥੇ ਜਿੱਥੇ ਵੀ ਸਾਡੇ ਵਲਨਰੇਬਲ ਪੁਆਇੰਟਸ ਹੈ, ਜਿੱਥੇ ਬ੍ਰੀਚਿਸ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹੈ। ਔਰ ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ, ਦੌਰਾ ਕੀਤਾ, ਸਾਰੇ ਤਿਆਰੀਆਂ ਦਾ ਜਾਇਜ਼ਾ ਲਿਆ। ਸਭ ਕੁਝ ਓਕੇ ਹੈ, ਸਭ ਕੁਝ ਠੀਕ ਹੈ ਬਿਲਕੁਲ।
ਸਰ, ਲੋਕਾਂ ਨੂੰ ਕਿਸ ਤਰ੍ਹਾਂ ਦਾ ਸੂਚਿਤ ਕੀਤਾ ਜਾ ਰਿਹਾ ਡਰਿਲ ਦੇ ਦੌਰਾਨ ਤੇ ਕੀ ਕੀ ਸਮਝਾਇਆ ਜਾ ਰਿਹਾ ਜੇਕਰ ਅਗਰ ਪਾਣੀ ਦਾ ਪੱਧਰ ਵੱਧਦਾ ਹੋਇਆ ਆਉਣ ਵਾਲੇ ਕੁਝ ਸਮੇਂ ਦੇ ਵਿੱਚ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਵਾ 20 ਤੋਂ ਲੈ ਕੇ 24 ਤੱਕ, ਤੇ ਉਸ ਨੂੰ ਲੈ ਕੇ ਕੀ ਪ੍ਰਬੰਧ ਤੁਸੀਂ ਸਮਝਾਏ ਗਏ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਦੇਖੋ, ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲਵ ਹੁੰਦੇ ਆ ਔਰ ਕਈ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਕਿ ਸਭ ਤੋਂ ਪਹਿਲਾਂ ਤਾਂ ਗੁਰਦੁਆਰੇ ਸਾਹਿਬ ਤੋਂ ਮੁਨਾਦੀ ਕਰਾ ਕੇ ਅਲਰਟ, ਇੱਕ ਤਾਂ ਸਾਡੇ ਹੋਟਲਾਈਨ ਨੰਬਰ ਇੱਥੇ ਕੰਟਰੋਲ ਰੂਮ ਦੇ ਵਿੱਚ ਕਾਲ ਆਉਂਦੀ ਹੈ। ਕਾਲ ਦਾ ਜਾਣ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਨੂੰ ਅਲਰਟ ਕਰਦੇ ਹਾਂ, ਮੁਨਾਦੀ ਕਰਦੇ ਹਾਂ। ਮੁਨਾਦੀ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜੀਸੀਬੀ ਵਗੈਰਾ ਉੱਥੇ ਡਿਪਲੋਇਡ ਨੇ, ਉੱਥੇ ਰੱਖੀਆਂ ਹੋਈਆਂ ਹਾਇਰ ਕਰਕੇ, ਔਰ ਉੱਥੇ ਸੈਂਡ ਬੈਗਸ ਰੱਖੇ ਹੋਏ ਆ। ਸਾਡੇ ਕੋਲ ਲੱਖ ਤੋਂ ਉੱਤੇ ਸੈਂਡ ਬੈਗਸ ਅਸੀਂ ਔਨ ਸਪੋਟਸ ਰੱਖੇ ਹੋਏ ਹੈ। ਉੱਥੇ 24 ਘੰਟਿਆਂ ਦੀ ਡਿਊਟੀ ਲਾਈ ਹੋਈ ਹੈ ਮੁਲਾਜ਼ਮਾਂ ਦੀ, ਤਾਂ ਕਿ ਜਿੱਦਾਂ ਹੀ ਕੋਈ ਸਾਨੂੰ ਲੱਗਦਾ ਹੈ ਵੀ ਕੋਈ ਵੀ ਖਤਰੇ ਦੀ ਘੰਟੀ ਵੱਜਦੀ ਹੈ, ਨਾਲ ਦੀ ਨਾਲ ਹੀ ਜੀਸੀਬੀ ਜਿਹੜਾ ਹੈਗਾ ਉਹਨੂੰ ਸੈਂਡ ਬੈਗਸ ਨੂੰ ਥੱਲੇ ਸਿੱਟ ਦਿੰਦੀ ਹੈ ਔਰ ਥੱਲੇ ਸਿੱਟ ਕੇ ਉਹਨੂੰ ਬੰਨ ਨੂੰ, ਬ੍ਰੀਚ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਨਰੇਗਾ ਦੀ ਲੇਬਰ ਔਰ ਨਰੇਗਾ ਦੀ ਵੀ, ਬੀਡੀਪੀਓ ਦਾ ਵੀ ਸਾਰਾ ਅਮਲਾ ਜਮਲਾ ਅਸੀਂ ਇਨਵੋਲਵ ਕਰਦੇ ਹਾਂ। ਨਾਲ ਹੀ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਨਵੋਲਵ ਕਰਦੇ ਹਾਂ। ਜੇ ਫਲੋ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਉਹ ਫਿਰ ਅਸੀਂ ਉਹ ਪਪੂਲਰ ਦੇ ਟਰੀ ਵੀ ਆਇਡੈਂਟੀਫਾਈ ਕੀਤੇ ਹੋਏ ਜੇ ਜੋ ਮੌਕੇ ਤੇ ਸਾਨੂੰ ਅਸੀਂ ਵੱਢ ਕੇ ਉਹਨਾਂ ਨੂੰ ਉਹਨਾਂ ਦੇ ਵੀ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੂੰ ਲੈ ਕੇ ਬੱਸਾਂ ਦੇ ਵਿੱਚ ਫੇਰੀ ਵੀ ਕਰਦੇ।
ਕੱਲ ਮੌਕ ਡਰਿਲ ਦੇ ਦੌਰਾਨ ਪਿੰਡ ਵਾਸੀਆਂ ਨੂੰ ਕੀ ਸੂਚਿਤ ਕੀਤਾ ਗਿਆ? ਕਿਉਂਕਿ ਛੋਟੇ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਦਰਿਆ ਦੇ ਕੋਲ ਜਾ ਕੇ ਖੇਡਦੇ ਨੇ, ਸਭ ਕੁਝ ਕਰਦੇ ਨੇ। ਉਹਨਾਂ ਨੂੰ ਕੀ ਸੂਚਿਤ ਕੀਤਾ, ਸਰਪੰਚਾਂ ਨੂੰ ਕੀ ਸੂਚਿਤ ਕੀਤਾ ਵੀ?
ਉਹਨਾਂ ਨੂੰ ਇਹ ਸੂਚਿਤ ਕੀਤਾ ਗਿਆ ਕਿ ਤੁਸੀਂ ਸਾਨੂੰ ਸਾਰੇ ਜਿਹੜੇ ਹੈਗੇ ਜਾਣੂ ਹੈ, ਤੁਸੀਂ ਇੱਥੇ ਕਾਫੀ ਸਾਲਾਂ ਤੋਂ ਪੁਰਾਣੇ ਵਸਨੀਕ ਹੈਗੇ ਇੱਥੋਂ ਦੇ, ਔਰ ਤੁਸੀਂ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ ਬਸ ਅਲਰਟ ਤੇ ਰਹੋ। ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਵੀ ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਸੇਫਟੀ ਲੈਵਲ ਤੋਂ ਪਾਣੀ ਕਾਫੀ ਥੱਲੇ ਚੱਲਦਾ ਪਿਆ ਹੈ and everything is under control, ਔਰ ਪਾਣੀ ਜਿਹੜਾ ਹੈਗਾ ਰੈਗੂਲਰਲੀ ਜਿਹੜਾ ਹੈ ਚੱਲ ਰਿਹਾ ਹੈ ਔਰ ਸੇਫ ਲੈਵਲ ਤੇ ਹੀ ਚੱਲ ਰਿਹਾ ਹੈ। ਤੇ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ, ਫੈਮਲੀਆਂ ਨੂੰ, ਸਭ ਨੂੰ ਅਲਰਟ ਤੇ ਕਰੋ, ਸੇਫ ਰਹੋ, ਮਤਲਬ ਸਤਰਕ ਰਹੋ ਬਸ।
ਕੋਈ ਐਨਡੀਆਰਐਫ ਦੀ ਟੀਮ ਵੀ ਅਲਰਟ ਤੇ ਹੈ? ਕੋਈ ਤਿਆਰ ਕੀਤੀ ਗਈ ਹੈ, ਅਲੱਗ ਤੋਂ ਟੀਮ ਬਣਾਈ ਗਈ ਕੋਈ ਪ੍ਰਸ਼ਾਸਨ ਦੀ?
ਨਹੀਂ, ਪ੍ਰਸ਼ਾਸਨ ਦੀ ਟੀਮਾਂ ਤਾਂ ਬਣੀਆਂ ਹੋਈਆਂ। ਐਨਡੀਆਰਐਫ ਦੀ ਟੀਮ, ਜਦੋਂ ਸਾਨੂੰ ਲੱਗਦਾ ਹੈ ਕਿ ਐਨਡੀਆਰਐਫ ਦੀ ਟੀਮ ਸਟੈਂਡ ਬਾਏ ਹੈ, ਜਦੋਂ ਵੀ ਸਾਨੂੰ ਲੱਗੇਗਾ, they will come within hours.
ਸੋ ਬਿਲਕੁਲ ਜਿਵੇਂ ਤੁਸੀਂ ਜਾਣਕਾਰੀ ਸੁਣੀ ਕਿ ਕਿਸ ਤਰ੍ਹਾਂ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਜੇਕਰ ਪਾਣੀ ਵੱਧਦਾ ਹੈ ਤੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਾ ਸਕਦੇ ਹੋ ਤੇ ਉੱਥੇ ਹੀ ਜਿਹੜੇ ਕੀ ਹੈ ਟੀਮ ਨੂੰ ਦੱਸ ਸਕਦੇ ਹੋ ਤੇ ਕੋਈ ਵੀ ਇਹੋ ਜਿਹੀ ਪੈਨਿਕ ਹੋਣ ਦੀ ਲੋੜ ਨਹੀਂ ਹੈ ਹਜੇ Ludhiana ਦੇ ਲੱਗਦੇ ਪਿੰਡਾਂ ਦੇ ਵਿੱਚ, Ludhiana ਸ਼ਹਿਰ ਦੇ ਵਿੱਚ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਯੁੰਬਰ ਰਿਪੋਰਟ। ਧੰਨਵਾਦ।